ਹਾਂਜੀ ਸਟੂਡੈਂਟਸ, January 2023 ਦੇ ਕਰੰਟ ਅਫੇਅਰਸ ਅੱਗੇ ਕੰਟੀਨਿਊ ਕਰ ਰਹੇ ਹਾਂ ਅਸੀਂ। ਇਸ ਵੀਡੀਓ ਦੇ ਵਿੱਚ ਸਾਡਾ ਪਹਿਲਾ ਕੁਐਸਚਨ ਆ, ਭਾਰਤ ਡੈਸ਼ ਬਾਇਓਟੈਕ, AI ਤੇ ਕੁਆਂਟਮ ਟੈਕ ਅਤੇ ਸਮੁੰਦਰੀ ਵਿਗਿਆਨ ਵਿੱਚ ਸਹਿਯੋਗ ਦੀ ਪੜਚੋਲ ਕਰੋ। ਭਾਰਤ ਡੈਸ਼ ਡੈਸ਼ ਕਿਹੜੇ ਦੇਸ਼ ਨਾਲ ਭਾਰਤ? ਤਾਂ ਸਾਡਾ ਆਨਸਰ ਕੀ ਆ? ਰੂਸ ਨਾਲ। ਭਾਰਤ ਰੂਸ ਬਾਇਓਟੈਕ, AI ਤੇ ਕੁਆਂਟਮ ਟੈਕ। ਸਾਡਾ ਅਗਲਾ ਕੁਐਸਚਨ ਹੈ, ਸਰਕਾਰ ਨੇ ਪਸ਼ੂ ਐਕਟ 2009 ਵਿੱਚ ਛੂਤ ਦੀਆਂ ਤੇ ਛੂਤ ਦੀਆਂ ਬਿਮਾਰੀਆਂ ਦੀ ਰੋਕਥਾਮ ਤੇ ਨਿਯੰਤਰਣ ਦੇ ਲਈ ਡੈਸ਼ ਨੂੰ ਮੁਕਤ ਖੇਤਰ ਘੋਸ਼ਿਤ ਕੀਤਾ ਹੈ। ਮੀਨਜ਼ ਜਿਹਦੇ ਵਿੱਚ ਜਿਹੜੀਆਂ ਛੂਤ ਦੀਆਂ ਬਿਮਾਰੀਆਂ ਉਹ ਨਹੀਂ ਹੈਗੀਆਂ, 2009 ਦੇ ਵਿੱਚ ਸਰਕਾਰ ਦੇ ਪਸ਼ੂ ਐਕਟ ਰਾਹੀਂ ਜਿਹੜੀ ਸੂਚੀ ਮਿਲੀ ਆ, ਤਾਂ ਉਹ ਕਿਹੜਾ ਏ? ਜੰਮੂ ਕਸ਼ਮੀਰ ਆ ਉਹ। ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਇਹ ਮੁਕਤ ਖੇਤਰ ਜੰਮੂ ਕਸ਼ਮੀਰ ਨੂੰ ਘੋਸ਼ਿਤ ਕੀਤਾ ਗਿਆ ਏ। LHS 475b ਕੀ ਹੈ ਇਹ? ਇਹ ਹੈਗਾ ਐਕਸੋਪਲੈਨਟ। ਨੈਕਸਟ ਕੁਐਸਚਨ ਆ ਸਾਡੇ ਕੋਲ, ਹੇਠਾਂ ਦਿੱਤੇ ਵਿੱਚੋਂ ਕਿਹੜਾ ਸ਼੍ਰੀਲੰਕਾ ਦਾ ਮੁੱਖ ਦਵੱਲਾ ਲੈਣਦਾਰ ਨਹੀਂ ਹੈ? ਸਿੰਗਾਪੁਰ। ਸੋਚੋ, G20 ਦੀ ਮੀਟਿੰਗ ਭਾਰਤ ਦੇ ਕਿਸ ਸ਼ਹਿਰ ਵਿੱਚ ਹੋਈ? ਕੁਐਸਚਨ ਦਾ ਆਨਸਰ ਸਾਡੇ ਕੋਲ ਕੀ ਆ? ਭੋਪਾਲ ਵਿੱਚ। G20 ਦੇ ਤੁਹਾਨੂੰ ਕਾਫੀ ਕੁਐਸਚਨ ਨੇ ਜਿਹੜੇ ਉਹ ਆ ਸਕਦੇ ਨੇ। ਹੇਠ ਦਿੱਤੇ ਵਿੱਚੋਂ ਕਿਸ ਨੇ ਇਸ ਸਾਲ 350.3 ਬਿਲੀਅਨ ਡਾਲਰ ਤੋਂ 299.3 ਬਿਲੀਅਨ ਡਾਲਰ ਤੱਕ 15% ਦੀ ਬ੍ਰਾਂਡ ਵੈਲਿਊ ਡਿੱਗਣ ਦੇ ਬਾਵਜੂਦ ਦੁਨੀਆ ਦੇ ਸਭ ਤੋਂ ਕੀਮਤੀ ਬ੍ਰਾਂਡ ਵਜੋਂ ਚੋਟੀ ਦੇ ਸਥਾਨ ਤੇ ਮੁੜ ਦਾਅਵਾ ਕੀਤਾ ਹੈ? ਐਮਾਜ਼ਨ ਨੇ। ਭਾਰਤ ਵਿੱਚ ਡੈਸ਼ ਲਈ ਗੂਗਲ ਪਾਇਲਟ, ਗੂਗਲ ਪੇ ਦੁਆਰਾ ਸਾਊਂਡ ਪੌਡ, UPI ਭੁਗਤਾਨ। ਚੌਥੀ ਉਦਯੋਗਿਕ ਕ੍ਰਾਂਤੀ ਲਈ WEF ਕੇਂਦਰ ਦੀ ਮੇਜ਼ਬਾਨੀ ਲਈ ਹੇਠ ਲਿਖੇ ਸ਼ਹਿਰਾਂ ਵਿੱਚੋਂ ਕਿਸ ਨੂੰ ਚੁਣਿਆ ਗਿਆ ਸੀ? ਸਾਡਾ ਆਨਸਰ ਕੀ ਆ? ਹੈਦਰਾਬਾਦ ਨੂੰ। ਕੁਐਸਚਨ ਹੈ ਸਾਡੇ ਕੋਲ, ਈ ਗਵਰਨੈਂਸ ਮੋਡ ਵਿੱਚ ਪੂਰੀ ਤਰ੍ਹਾਂ ਸ਼ਿਫਟ ਕਰਨ ਵਾਲਾ ਪਹਿਲਾ ਭਾਰਤੀ ਯੂਟੀ ਬਣ ਗਿਆ ਏ। ਕਿਹੜਾ ਯੂਟੀ ਹੈ ਜਿਹੜਾ ਪਹਿਲਾ ਬਣਿਆ ਏ ਈ ਗਵਰਨੈਂਸ ਮੋਡ ਦੇ ਵਿੱਚ ਸ਼ਿਫਟ ਹੋਣ ਲਈ? ਜੰਮੂ ਕਸ਼ਮੀਰ।
ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ ਦੁਆਰਾ 19 ਜਨਵਰੀ 2023 ਨੂੰ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ ਦਿਵਸ ਦਾ ਕਿਹੜਾ ਸੰਸਕਰਨ ਮਨਾਇਆ ਜਾਂਦਾ ਹੈ? 18ਵਾਂ। ਨੈਕਸਟ ਕੁਐਸਚਨ ਹੈ ਸਾਡੇ ਕੋਲ, ਦੁਨੀਆ ਦੇ ਸਭ ਤੋਂ ਬਜ਼ੁਰਗ ਵਿਅਕਤੀ ਦਾ ਨਾਮ ਦੱਸੋ ਜਿਸ ਦਾ ਹਾਲ ਹੀ ਵਿੱਚ ਦੇਹਾਂਤ ਹੋਇਆ ਏ। Lord Williams. Next question ਹੈ ਸਾਡੇ ਕੋਲ, ਡੈਸ਼ ਨੇ ਆਪਣੇ 22 ਸਾਲ ਦੇ ਖੇਡ ਕਰੀਅਰ ਦਾ ਅੰਤ ਕੀਤਾ। ਉਸ ਦੀ ਵਿਰਾਸਤ ਨੂੰ ਦੱਖਣੀ ਅਫਰੀਕਾ ਦੇ ਆਲ ਟਾਈਮ ਕ੍ਰਿਕਟਿੰਗ ਮਹਾਨ ਖਿਡਾਰੀਆਂ ਵਿੱਚੋਂ ਇੱਕ ਵਜੋਂ ਸੁਰੱਖਿਅਤ ਰੱਖਿਆ ਗਿਆ ਹੈ। ਹਾਸ਼ਿਮ ਅਮਲਾ। ਨੈਕਸਟ ਕੁਐਸਚਨ ਆ, ਜੀਓਵਨੀਸ ਉਬਾਸੇ ਨੂੰ ਅੰਡਰ 19 ਮਹਿਲਾ T20 ਵਿਸ਼ਵ ਕੱਪ ਵਿੱਚ ਉਸ ਦਾ ਐਕਸ਼ਨ ਗੈਰ ਕਾਨੂੰਨੀ ਪਾਏ ਜਾਣ ਤੋਂ ਬਾਅਦ ICC ਨੇ ਤੁਰੰਤ ਪ੍ਰਭਾਵ ਨਾਲ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਗੇਂਦਬਾਜ਼ੀ ਕਰਨ ਤੋਂ ਮੁਅੱਤਲ ਕਰ ਦਿੱਤਾ ਹੈ। ਉਹ ਕਿਸ ਦੇਸ਼ ਦੀ ਹੈ? ਰਵਾਂਡਾ ਦੀ। ਨੈਕਸਟ ਕੁਐਸਚਨ ਆ ਸਾਡੇ ਕੋਲ, ਹਾਲ ਹੀ ਵਿੱਚ ਜੈਸਿੰਡਾ ਆਰਡਰਨ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹ ਕਿਸ ਦੇਸ਼ ਦੀ ਹੈ? ਨਿਊਜ਼ੀਲੈਂਡ ਦੀ। ਭਾਰਤੀ ਏਅਰਟੈਲ ਡੈਸ਼ ਵਿੱਚ ਹਾਈਪਰਸਕੇਲ ਡਾਟਾ ਸੈਂਟਰ ਸਥਾਪਿਤ ਕਰਨ ਲਈ 2000 ਕਰੋੜ ਰੁਪਏ ਦਾ ਨਿਵੇਸ਼ ਕਰੇਗੀ ਹੈਦਰਾਬਾਦ ਵਿਖੇ। National Council of Education Research and Training NCERT ਨੇ ਹਾਲ ਹੀ ਵਿੱਚ ਭਾਰਤ ਦੇ ਪਹਿਲੇ ਰਾਸ਼ਟਰੀ ਮੁਲਾਂਕਣ ਰੈਗੂਲੇਟਰ ਪਰਖ ਨੂੰ ਸੂਚਿਤ ਕੀਤਾ ਹੈ। ਪਰਖ ਵਿਚਲੇ ਦੂਜੇ ਏ ਦਾ ਕੀ ਅਰਥ ਹੈ? ਵਿਸ਼ਲੇਸ਼ਣ, ਐਨਾਲਾਈਸਿਸ। ਨੈਕਸਟ ਕੁਐਸਚਨ ਹੈ ਸਾਡੇ ਕੋਲ, ਅਮਰੀਕਾ ਦੇ ਕੈਲੀਫੋਰਨੀਆ ਰਾਜ ਵਿੱਚ ਓਕਲੈਂਡ ਸਿਟੀ ਕੌਂਸਲ ਦੀ ਸਹੁੰ ਚੁੱਕ ਵਾਲੀ ਸਭ ਤੋਂ ਛੋਟੀ ਤੇ ਪਹਿਲੀ LGBTQ woman of colour ਕੌਣ ਬਣ ਗਈ ਹੈ? ਸਾਡਾ ਆਨਸਰ ਕੀ ਆ? ਜਨਨੀ ਰਾਮਚੰਦਰਨ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਭਾਰਤ ਵਿੱਚ ਵਨਡੇ ਵਿੱਚ ਸਭ ਤੋਂ ਵੱਧ ਛੱਕੇ ਮਾਰਨ ਦਾ MS Dhoni the record ਕਿਸ ਨੇ ਤੋੜਿਆ? ਰੋਹਿਤ ਸ਼ਰਮਾ ਨੇ। ਅਗਲਾ ਕੁਐਸਚਨ ਆ ਸਾਡੇ ਕੋਲ, ਭਾਰਤੀ ਕਪਤਾਨ ਡੈਸ਼ ਨੇ ਇੱਕ ਦਿਨਾ ਕ੍ਰਿਕਟ ਦੇ ਇਤਿਹਾਸ ਵਿੱਚ ਭਾਰਤ ਦੇ ਸਭ ਤੋਂ ਵੱਧ ਛੱਕੇ ਮਾਰਨ ਵਾਲੇ MS Dhoni ਦੁਆਰਾ ਰੱਖੇ ਲੰਬੇ ਸਮੇਂ ਦੇ ਰਿਕਾਰਡ ਨੂੰ ਤੋੜ ਦਿੱਤਾ ਹੈ। ਤਾਂ ਕਿਹੜਾ ਕ੍ਰਿਕਟਰ ਆ ਉਹ? ਰੋਹਿਤ ਸ਼ਰਮਾ। ਨੈਕਸਟ ਕੁਐਸਚਨ ਆ ਸਾਡੇ ਕੋਲ, ਹੇਠਾਂ ਦਿੱਤੇ ਹਵਾਈ ਅੱਡੇ ਵਿੱਚੋਂ ਕਿਸ ਨੇ ਵੱਕਾਰੀ West Sustainable Green Field Airport Award ਜਿੱਤਿਆ ਏ? ਤਾਂ ਸਾਡਾ ਆਨਸਰ ਆ ਗੋਆ ਮਨੋਹਰ ਅੰਤਰਰਾਸ਼ਟਰੀ ਹਵਾਈ ਅੱਡਾ। ਬਹਿਰੀਨ ਦਾ ਸਰਵੋਤਮ ਨਾਗਰਿਕ ਪੁਰਸਕਾਰ ਮਨੁੱਖਤਾ ਦੀ ਸੇਵਾ ਲਈ ISA award ਕਿਸ ਨੇ ਜਿੱਤਿਆ ਏ? ਤਾਂ ਇਹ ਅਵਾਰਡ ਜਿੱਤਿਆ ਹੈ ਡਾਕਟਰ ਸੰਦੂਕ ਰੂਇਤ ਨੇ। ਡੈਸ਼ ਨੇ ਅਮਰੀਕੀ ਰਾਜ ਮੈਰੀਲੈਂਡ ਦੇ ਲੈਫਟੀਨੈਂਟ ਗਵਰਨਰ ਵਜੋਂ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਅਮਰੀਕੀ ਰਾਜਨੇਤਾ ਬਣ ਕੇ ਇਤਿਹਾਸ ਰਚਿਆ। ਤਾਂ ਉਹ ਕਿਹੜਾ ਸੀਗਾ? ਉਹ ਸੀਗਾ ਅਰੁਣਾ ਮਿਲਰ। ਹੇਠਾਂ ਦਿੱਤੇ ਬੈਂਕਾਂ ਵਿੱਚੋਂ ਕਿਹੜਾ ਬੈਂਕ ਆਪਣੇ ਫਿਕਸਡ ਡਿਪੋਜ਼ਿਟ ਗਾਹਕਾਂ ਲਈ ਕ੍ਰੈਡਿਟ ਕਾਰਡ ਲਾਂਚ ਕਰਨ ਵਾਲਾ ਭਾਰਤ ਦਾ ਪਹਿਲਾ ਜਨਤਕ ਖੇਤਰ ਬਣ ਗਿਆ ਹੈ? ਤਾਂ ਕਿਹੜਾ ਹੈ ਉਹ? Punjab National Bank. ਅਗਲਾ ਕੁਐਸਚਨ ਹੈ ਸਾਡੇ ਕੋਲ, ਬ੍ਰਾਂਡ ਗਾਰਡੀਅਨਸ਼ਿਪ ਇੰਡੈਕਸ 2023 ਵਿੱਚ ਭਾਰਤੀਆਂ ਵਿੱਚ ਨੰਬਰ 1 ਤੇ ਵਿਸ਼ਵ ਪੱਧਰ ਤੇ ਦੂਜੇ ਸਥਾਨ ਤੇ ਰਹਿਣ ਲਈ ਮਾਈਕਰੋਸਾਫਟ ਨੇ ਸਤਿਆ ਨਡੇਲਾ ਤੇ ਗੂਗਲ ਦੇ ਸੁੰਦਰ ਪਿਚਾਈ ਨੂੰ ਕਿਸ ਨੇ ਪਛਾੜਿਆ ਏ? ਤਾਂ ਮੁਕੇਸ਼ ਅੰਬਾਨੀ ਨੇ ਪਛਾੜਿਆ ਏ। ਭਾਰਤ ਇਸ ਸਮੇਂ ਇੱਕ ਅੰਤਰਰਾਸ਼ਟਰੀ ਸੈਰ ਸਪਾਟਾ ਵਪਾਰ ਮੇਲੇ ਵਿੱਚ ਹਿੱਸਾ ਲੈ ਰਿਹਾ ਏ। ਅੰਤਰਰਾਸ਼ਟਰੀ ਸੈਰ ਸਪਾਟਾ ਮੇਲਾ ਫਿਟੂਰ 2023 ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਮੈਡਰਿਡ। ਨੈਕਸਟ ਕੁਐਸਚਨ ਹੈ ਸਾਡਾ, ਭਾਰਤ ਦਾ ਪਹਿਲਾ ਸਕੂਲ ਆਫ ਲੌਜਿਸਟਿਕਸ, ਵਾਟਰਵੇਜ਼ ਤੇ ਕਮਿਊਨੀਕੇਸ਼ਨ ਕਿਸ ਰਾਜ ਵਿੱਚ ਸ਼ੁਰੂ ਕੀਤਾ ਗਿਆ ਹੈ? ਤ੍ਰਿਪੁਰਾ ਰਾਜ ਵਿੱਚ ਸ਼ੁਰੂ ਕੀਤਾ ਗਿਆ ਇਹ। ਕਿਸ ਨੇ ਬਾਲਕਲਾਈਨ NSCI All India Snooker Open 2023 ਦਾ ਫਾਈਨਲ ਜਿੱਤਣ ਲਈ ਅਦਿੱਤਿਆ ਮਹਿਤਾ ਨੂੰ 9-6 ਨਾਲ ਹਰਾ ਦਿੱਤਾ ਹੈ? ਲਕਸ਼ਮਣ ਰਾਵਤ ਨੇ। ਸਾਲ 2023 ਲਈ ਵਿਸ਼ਵ ਦੇ ਚੋਟੀ ਦੇ ਸੀਈਓਜ਼ ਤੇ ਬ੍ਰਾਂਡ ਫਾਈਨਾਂਸ ਦੀ ਸਾਲਾਨਾ ਰਿਪੋਰਟ ਤੇ ਹੇਠਾਂ ਦਿੱਤੇ ਵਿੱਚੋਂ ਕਿਸ ਨੂੰ ਦੂਜਾ ਦਰਜਾ ਦਿੱਤਾ ਗਿਆ ਹੈ? ਮੁਕੇਸ਼ ਅੰਬਾਨੀ ਨੂੰ। ਭਾਰਤੀ ਜਲ ਸੈਨਾ 23 ਜਨਵਰੀ ਨੂੰ ਪੰਜਵੀਂ ਡੀਜ਼ਲ ਇਲੈਕਟ੍ਰਿਕ ਸਕਾਰਪੀਅਨ ਨੂੰ ਸ਼ੁਰੂ ਕਰਨ ਦੀ ਪੂਰੀ ਤਿਆਰੀ ਕਰ ਰਹੀ ਹੈ, ਜਿਸ ਦਾ ਨਾਮ INS dash ਹੈ। ਘੁੰਮਣਾ। ਨੈਸ਼ਨਲ ਏਡਜ਼ ਕੰਟਰੋਲ ਆਰਗੇਨਾਈਜੇਸ਼ਨ ਨੇ ਏਡਜ਼ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਡੈਸ਼ ਵਿੱਚ ਸਭ ਤੋਂ ਵੱਡੀ ਮਨੁੱਖੀ ਰੈੱਡ ਰਿਬਨ ਚੇਨ ਬਣਾਈ ਹੈ। ਭੁਵਨੇਸ਼ਵਰ ਵਿੱਚ।
ਨੈਕਸਟ ਕੁਐਸਚਨ ਹੈ ਸਾਡਾ, ਰਾਜਸਥਾਨ ਦੇ ਰੇਗਿਸਤਾਨਾਂ ਵਿੱਚ ਆਯੋਜਿਤ ਕੀਤੀ ਜਾ ਰਹੀ ਆਪਣੀ ਕਿਸਮ ਦੀ ਪਹਿਲੀ ਸਾਂਝ ਅਭਿਆਸ ਚੱਕਰਵਾਤ 1 ਭਾਰਤ ਤੇ ਡੈਸ਼ ਵਿਚਕਾਰ ਆ। ਤਾਂ ਹੁਣ ਇਹ ਡੈਸ਼ ਕਿਹੜਾ ਦੇਸ਼ ਆ ਜਿਹੜਾ ਭਾਰਤ ਦੇ ਨਾਲ? ਉਹ ਹੈ ਮਿਸਰ। National Health Authority Ayushman Bharat Digital Mission ਵਿੱਚ ਡਾਇਰੈਕਟਰ ਵਜੋਂ ਨਿਯੁਕਤੀ ਲਈ ਹੇਠਾਂ ਦਿੱਤੇ ਵਿੱਚੋਂ ਕਿਸ ਨੂੰ ਚੁਣਿਆ ਗਿਆ ਹੈ? ਤਾਂ ਸਾਡਾ ਆਨਸਰ ਕੀ ਆ? ਪ੍ਰਵੀਨ ਸ਼ਰਮਾ। ਨੈਕਸਟ ਕੁਐਸਚਨ ਆ ਸਾਡੇ ਕੋਲ, Tata Boeing Aerospace Limited TBAL ਨੇ ਭਾਰਤੀ ਫੌਜ ਦੁਆਰਾ ਆਰਡਰ ਕੀਤੇ 6 AH-64 ਅਪਾਰੇ ਹਮਲੇ ਲਈ ਪਹਿਲਾ ਫਿਊਸਲੈਸ ਪ੍ਰਦਾਨ ਕੀਤਾ ਹੈ ਹੈਲੀਕਾਪਟਰ। ਕਿਸ ਨੂੰ ਹਾਲ ਹੀ ਵਿੱਚ ਸਿਵਲ ਐਵੀਏਸ਼ਨ ਦੇ ਅਗਲੇ ਡਾਇਰੈਕਟੋਰੇਟ ਜਨਰਲ ਵਜੋਂ ਨਿਯੁਕਤ ਕੀਤਾ ਗਿਆ ਹੈ, DGCA ਵਜੋਂ ਨਿਯੁਕਤ ਕੀਤਾ ਗਿਆ ਹੈ? ਤਾਂ ਸਾਡਾ ਆਨਸਰ ਕੀ ਆ? ਵਿਕਰਮ ਦੇਵ ਦੱਤ। ਨੈਕਸਟ ਕੁਐਸਚਨ ਆ ਸਾਡੇ ਕੋਲ, ਯੂਨੈਸਕੋ ਨੇ 2023 ਦਾ ਅੰਤਰਰਾਸ਼ਟਰੀ ਸਿੱਖਿਆ ਦਿਵਸ ਅਫਗਾਨ ਕੁੜੀਆਂ ਤੇ ਔਰਤਾਂ ਨੂੰ ਸਮਰਪਿਤ ਕਰਨ ਦਾ ਫੈਸਲਾ ਕੀਤਾ ਹੈ। ਇਹ ਦਿਨ ਕਦੋਂ ਮਨਾਇਆ ਜਾਂਦਾ ਹੈ? 24 ਜਨਵਰੀ ਨੂੰ। ਨੈਕਸਟ ਕੁਐਸਚਨ ਆ, ਨੇਤਾਜੀ ਸੁਭਾਸ਼ ਚੰਦਰ ਬੋਸ ਜਯੰਤੀ ਜਾਂ ਨੇਤਾਜੀ ਜਯੰਤੀ ਇੱਕ ਰਾਸ਼ਟਰੀ ਸਮਾਗਮ ਹੈ ਜੋ ਭਾਰਤ ਵਿੱਚ ਡੈਸ਼ ਨੂੰ ਪਰਾਕਰਮ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤਾਂ ਇਹ ਕਿਹੜੀ ਡੇਟ ਨੂੰ ਮਨਾਇਆ ਜਾਂਦਾ ਹੈ? 23 ਜਨਵਰੀ ਨੂੰ। ਸਾਡਾ ਅਗਲਾ ਕੁਐਸਚਨ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਡੇਮਾਨ ਤੇ ਨਿਕੋਬਾਰ ਟਾਪੂਆਂ ਦੇ ਡੈਸ਼ ਸਭ ਤੋਂ ਵੱਡੇ ਬੇਨਾਮ ਟਾਪੂਆਂ ਦਾ ਨਾਮ ਦੇਣ ਦੇ ਸਮਾਰੋਹ ਵਿੱਚ ਹਿੱਸਾ ਲਿਆ। ਤਾਂ ਸਾਡਾ ਆਨਸਰ ਕੀ ਆ? 21 ਟਾਪੂਆਂ ਦਾ, ਸਭ ਤੋਂ ਵੱਡੇ ਜਿਹੜੇ 21 ਟਾਪੂ ਸੀਗੇ ਬੇਨਾਮ। ਨੈਕਸਟ ਹੈਗਾ, ਅੰਤਰਰਾਸ਼ਟਰੀ ਭਾਰਤੀ ਪ੍ਰਵਾਸੀ ਡੈਸ਼ ਦੁਆਰਾ ਲਿਖੀ ਗਈ ਇੰਡੀਆਜ਼ ਨੌਲੇਜ ਸਰਬੋਤਮਾ ਦਾ ਨਿਊ ਡੌਨ ਸਿਰਲੇਖ ਵਾਲੀ ਇੱਕ ਕਿਤਾਬ ਵਿਸ਼ਵ ਪੱਧਰ ਤੇ ਜਾਰੀ ਕੀਤੀ ਗਈ ਹੈ। ਤਾਂ ਇਹ ਕਿਤਾਬ ਆ ਜਿਹੜੀ ਉਹ ਡਾਕਟਰ ਅਸ਼ਵਿਨ ਫਰਨਾਂਡੀਜ਼ ਦੁਆਰਾ ਲਿਖੀ ਗਈ ਆ। ਨੈਕਸਟ ਕੁਐਸਚਨ ਆ ਸਾਡੇ ਕੋਲ, ਹਿਮਾਚਲ ਪ੍ਰਦੇਸ਼ ਸਰਕਾਰ ਡੈਸ਼ ਦੇ ਅੰਤ ਤੱਕ ਰਾਜ ਨੂੰ ਪਹਿਲਾ ਹਰੀ ਊਰਜਾ ਰਾਜ ਬਣਾਉਣ ਦਾ ਇਰਾਦਾ ਰੱਖਦੀ ਹੈ। ਤਾਂ ਹਿਮਾਚਲ ਪ੍ਰਦੇਸ਼ ਸਰਕਾਰ ਕਦੋਂ ਤੱਕ ਹਿਮਾਚਲ ਨੂੰ ਹਰੀ ਊਰਜਾ ਰਾਜ ਬਣਾਵੇਗੀ ਜਾਂ ਟੀਚਾ ਰੱਖੇਗੀ? ਤਾਂ 2025 ਤੱਕ ਇਹ ਟਾਰਗੇਟ ਕਰਨ ਦਾ ਨਿਸ਼ਚਾ ਕੀਤਾ ਗਿਆ ਹੈ।
ਅਗਲਾ ਸਾਡਾ ਕੁਐਸਚਨ ਹੈ, ਚੇਨਈ ਵਿੱਚ ਪਹਿਲੇ ਸਟੈਮ, ਸਟੈਮ ਮਤਲਬ science, technology, engineering and medical, ਤਾਂ ਇਹ ਜਿਹੜੀ ਨਵੀਨਤਾ ਤੇ ਸਿਖਲਾਈ ਕੇਂਦਰ ਦਾ ਉਦਘਾਟਨ ਕਿਸ ਨੇ ਕੀਤਾ? ਇਹ ਉਦਘਾਟਨ ਆ ਜਿਹੜਾ ਇਹ ਅਮਰੀਕਨ ਇੰਡੀਆ ਫਾਊਂਡੇਸ਼ਨ ਨੇ ਕੀਤਾ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕੀਤੇ ਨੇ MCQs ਜਨਵਰੀ 23 ਨਾਲ ਰਿਲੇਟਡ। ਅੱਗੇ ਥੋੜ੍ਹੇ ਜਿਹੇ ਹੋਰ MCQs ਰਹਿੰਦੇ ਨੇ ਜਿਹੜੇ ਤੁਹਾਡੇ ਨਾਲ ਡਿਸਕਸ ਕਰਨੇ ਜ਼ਰੂਰੀ ਨੇ, ਤਾਂ ਬਣੇ ਰਹੋ ਚੈਨਲ ਦੇ ਨਾਲ। ਫਿਰ ਅੱਗੇ ਕੰਟੀਨਿਊ ਕਰਾਂਗੇ ਜਨਵਰੀ 23 ਦੇ ਕਰੰਟ ਅਫੇਅਰਸ। ਇਹ ਦਾਅਵੇ ਨਾਲ ਕਿਹਾ ਜਾ ਸਕਦਾ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਚੈਨਲ ਨਹੀਂ ਜਿਹਦੇ ਤੇ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਮਟੀਰੀਅਲ ਤੁਹਾਨੂੰ ਪ੍ਰੋਵਾਈਡ ਕੀਤਾ ਜਾਵੇ, ਚਾਹੇ ਉਹ ਪੰਜਾਬ GK, Punjabi qualifying test ਲਈ ਜਾਂ ਫਿਰ ਕਰੰਟ ਅਫੇਅਰਸ ਹੋਣ, ਕੋਈ ਵੀ ਜਿਹੜਾ ਟੌਪਿਕ ਆ ਉਹ ਛੱਡਿਆ ਨਹੀਂ ਜਾ ਰਿਹਾ। ਇਸ ਲਈ ਤੁਸੀਂ ਵੀਡੀਓਜ਼ ਨੂੰ ਪੂਰਾ ਦੇਖਿਆ ਕਰੋ ਤੇ ਵੱਧ ਤੋਂ ਵੱਧ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਮੋਟੀਵੇਸ਼ਨ ਮਿਲੇ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਲਾਈਕ ਕਰਨਾ ਨਾ ਭੁੱਲੋ। Okay, thanks.